ਪੰਜਾਬ ਦਾ ਪਾਣੀ ਖੋਹਣ ਵਾਲਾ ਚੇਅਰਮੈਨ ਮੁਰਦਾਬਾਦ! ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਦਾ ਪਾਣੀ ਖੋਹਣ ਵਾਲਾ ਚੇਅਰਮੈਨ ਮੁਰਦਾਬਾਦ! ਬੀਬੀਐਮਬੀ ਦਾ ਚੇਅਰਮੈਨ ਮੁਰਦਾਬਾਦ!
ਨੇ ਹੱਥ 'ਚ ਨਹੀਂ ਲੈਣਾ। ਜਿਹੜੇ ਚੇਅਰਮੈਨ ਸਾਹਿਬ ਆਏ ਨੇ, ਉਹ ਇੱਥੇ ਹਾਲਾਤ ਦੇਖਣ ਆਏ ਸੀ, ਵੇਖ ਕੇ ਉਹ ਵਾਪਸ ਚੱਲੇ ਨੇ। ਤੇ ਹਾਂ, ਉਹ ਹਾਲਾਤ ਦੇਖਣ ਆਏ ਸੀ, ਵੇਖ ਕੇ ਚੱਲੇ ਨੇ। ਔਰ ਆਪਣੀ ਡਿਊਟੀ ਬਣਦੀ ਕਿ ਉਹਨਾਂ ਨੂੰ ਸੇਫਟੀ ਇੱਥੋਂ ਵਾਪਸ ਭੇਜੋ। ਮੇਰੀ ਤੁਹਾਨੂੰ ਇਹੋ ਬੇਨਤੀ ਹੈ ਕਿ ਤੁਸੀਂ ਰਾਹ ਖਾਲੀ ਕਰੋ ਤੇ ਆਪਾਂ ਉਹਨਾਂ ਨੂੰ ਭੇਜੀਏ।
ਸਰ, ਅਸੀਂ ਉਹਨਾਂ ਨੂੰ ਰੱਖ ਕੇ ਕਰਨਾ ਵੀ ਕੀ ਆ? ਸਾਨੂੰ ਲੋੜ ਨਹੀਂ ਹੈਗੀ ਉਹਨਾਂ ਦੀ। ਪਰ ਉਹ ਐ ਨਾ ਬਦਮਾਸ਼ੀ ਦਾ
ਸਾਡਾ ਮਸਲਾ ਹੱਲ ਕਰ ਦਿਓ, ਗੱਲ ਕਰ ਲਓ, ਮਸਲੇ ਗੱਲ ਹੈ ਸਾਰੀ ਜੀ।
ਆਪਾਂ ਮਸਲਾ
ਸਾਡੇ ਚੈਂਬਰ ਦੇ ਲਾਗੇ
ਪੰਜਾਬ ਦਾ ਨਮਕ ਖਾਂਦੇ ਆ ਤੇ ਐ ਥੋੜੀ ਆ।
ਅਸੀਂ ਉਹਨਾਂ ਤੋਂ ਕੀ ਕਰਾਉਣਾ ਜੀ? ਸਾਨੂੰ ਨਾ ਆਇਆ।
ਚਲੋ ਚਲੋ, ਵਿੱਚ ਕਲੀਅਰ ਰਵੇ। ਚਲੋ ਚਲੋ ਚਲੋ, ਲਿਆਓ ਲਿਆਓ।
ਚੇਅਰਮੈਨ ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਆਏ ਨੇ, ਉਹਨਾਂ ਨੂੰ ਬੜਾ ਸੇਫਲੀ ਤੇ ਪਬਲਿਕ ਨੂੰ ਵੀ ਰਿਕੁਐਸਟ ਕੀਤਾ ਵੀ ਲਾਅ ਐਂਡ ਆਰਡਰ ਹੱਥ 'ਚ ਨਹੀਂ ਲੈਣਾ ਤੇ ਕਿਸੇ ਨੇ ਕੋਈ ਗਲਤ ਸਟੈਪਸ ਨਹੀਂ ਲੈਣੇ। ਤੇ ਉਹਨਾਂ ਦੀ ਸਿਕਿਉਰਿਟੀ ਨੂੰ ਬਰਕਰਾਰ ਰੱਖਦਿਆਂ ਹੋਇਆਂ ਉਹ ਇੱਥੇ ਆਏ ਸਨ ਗੈਸਟ ਹਾਊਸ ਦੇ ਵਿੱਚ, ਤੇ ਉਹਨਾਂ ਨੂੰ ਸੇਫਲੀ ਅਸੀਂ ਪਾਇਲਟ ਸਕਾਟ ਲਾ ਕੇ ਜਿੱਥੇ ਉਹਨਾਂ ਜਾਣਾ ਉੱਥੇ ਭੇਜ ਦਿੱਤਾ।
ਸਰ, ਇਹ ਗੱਲ ਆਈ ਸੀ ਕਿ ਉਹਨਾਂ ਨੂੰ ਆਪਾਂ ਹਿਰਾਸਤ ਲਿਆ ਹੈ।
ਸੀਐਮ ਸਾਹਿਬ ਨਾਲ ਕੋਈ ਮੀਟਿੰਗ ਨਹੀਂ, ਇਹਨਾਂ ਨੂੰ ਬਸ ਸੇਫਲੀ ਦੱਸਤਾ, ਜਿਹੜੇ ਅੱਗੇ ਗਵਰਨਮੈਂਟ ਨਾਲ ਚੰਡੀਗੜ੍ਹ ਅੱਗੇ ਜਾ ਕੇ ਕਹਿੰਦੇ ਅਸੀਂ ਮੀਟਿੰਗ ਕਰਾਂਗੇ। ਇਹ ਗੱਲ ਚੇਅਰਮੈਨ ਸਾਹਿਬ ਨਾਲ।
ਤੇ ਸਰ, ਇਹ ਆਪਾਂ ਗੱਲ ਕਰੀ, ਹਿਰਾਸਤ ਤਾਂ ਨਹੀਂ ਲਿਆ ਆਪਾਂ ਇਹਨਾਂ ਨੂੰ?
ਨਹੀਂ ਜੀ, ਨਹੀਂ, ਨਹੀਂ।
ਕੋਈ ਚੇਅਰਮੈਨ ਸਾਹਿਬ ਨਾਲ ਗੱਲ ਹੋਈ ਹੈ ਸਾਹਿਬ ਤੁਹਾਡੀ?
ਚੇਅਰਮੈਨ ਸਾਹਿਬ ਇਹ ਕਹਿੰਦੇ ਆ ਜੀ, ਮੈਂ ਚੰਡੀਗੜ੍ਹ ਜਾ ਕੇ ਸੀਐਮ ਸਾਹਿਬ ਨਾਲ ਮੀਟਿੰਗ ਕਰਾਂਗਾ।
ਓਕੇ, ਤੇ ਤੁਹਾਡੀ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਹੋਈ ਹੈ ਲਾਅ ਐਂਡ ਆਰਡਰ ਨੂੰ ਵੇਖਦੇ ਹੋਏ?
ਪ੍ਰਦਰਸ਼ਨਕਾਰੀਆਂ ਨੂੰ ਲਾਅ ਐਂਡ ਆਰਡਰ ਦੇ ਵਿੱਚ ਉਹਨਾਂ ਨੂੰ ਸਮਝਾਤਾ ਜੀ, ਜਿਹੜਾ ਕਾਨੂੰਨ ਹੱਥ 'ਚ ਲਵੇਗਾ, ਅਸੀਂ ਸਖਤ ਐਕਸ਼ਨ ਲਵਾਂਗੇ। ਜਿਹੜਾ ਲਾਅ ਐਂਡ ਆਰਡਰ ਹੱਥ 'ਚ ਲਵੇਗਾ, ਸਖਤ ਐਕਸ਼ਨ ਹੋਏਗਾ ਉਹਨਾਂ ਦੇ।
ਕੰਟਰੋਲ 'ਚ ਤਾਂ ਨਹੀਂ ਹੈ ਪੰਜਾਬ ਪੁਲਿਸ ਦੇ ਕੰਟਰੋਲ 'ਚ ਹੈ?
ਦੇਖੋ, ਜਿਹੜਾ ਕੰਟਰੋਲ ਤਾਂ ਜਿਹੜਾ ਸਾਰਿਆਂ ਦਾ ਹੀ ਹੈ ਇੱਥੇ। ਨਾ, ਨਾ, ਕਿਸੇ ਨੂੰ ਤਾਲਾ ਨਹੀਂ ਲੱਗਾ। ਤਾਲਾ ਤਾਂ ਪਬਲਿਕ ਨੇ ਲਾਇਆ ਹੈ, ਉਹ ਤਾਲਾ ਹੁਣ ਖੁਲ੍ਹਾਇਆ ਸੀ। ਉਹ ਤਾਲਾ ਜਿਹੜਾ ਹੈ ਪਬਲਿਕ ਨੇ ਲਾਇਆ ਸੀ, ਉਹ ਤਾਲਾ ਤਾਂ ਕਿ ਮੈਂ ਖੁਲ੍ਹਾਇਆ ਪਬਲਿਕ ਤੋਂ, ਚੇਅਰਮੈਨ ਸਾਹਿਬ ਨੇ ਬਾਹਰ ਜਾਣਾ ਸੀ ਉਹਨਾਂ ਨੂੰ ਭੇਜਣ ਲਈ।
ਠੀਕ ਹੈ।
Thank you.
Chairman ਸਾਹਿਬ ਠੀਕ ਸੀਗੇ ਜੀ, ਬਿਲਕੁਲ।